ਲਓ ਜੀ, ਅੱਜ ਫੇਰ ਧਰਿਆ ਸਾਗ ਬਿਨਾਂ ਰੇ ਸਪਰੇ ਤੋਂ, ਘਰ ਦੀ ਬਾੜੀ ਵਿੱਚ ਬੀਜਿਆ ਹੋਇਆ। ਤੁਸੀਂ ਦੇਖੋ ਵੀ ਇਹਨੂੰ ਡੋਈ ਮਾਰਨ ਦੀ ਵੀ ਲੋੜ ਨਹੀਂ ਪੈਂਦੀ, ਆਪਦੇ ਆਪ ਘੁਲ ਗਿਆ। ਦੇਖੋ, ਹਜੇ ਆਲਣ ਪਾਉਣਾ ਬਾਕੀ ਹੈ ਇਹ 'ਚ, ਕਿਉਂਕਿ ਹਜੇ ਇਹਨੇ ਕੁਛ ਚਿਰ ਹੋਰ ਰਿੱਝਣਾ, ਅੱਧਾ ਪੌਣਾ ਘੰਟਾ ਹੋਰ ਲੈ ਜੂ ਇਹ। ਸੱਤ ਤੋਂ ਅੱਠ ਘੰਟੇ ਧਰੀ ਦਾ ਸਾਗ ਇਹ ਬਣਨ ਨੂੰ ਟਾਈਮ ਲੈਂਦਾ ਹੈਗਾ। ਇਹ 'ਚ ਪੰਦਰਾਂ ਅਠਾਰਾਂ ਲੀਟਰ ਪਾਣੀ ਮੱਚ ਜਾਂਦਾ, ਐਵੇਂ ਜਿੱਕਰੀ ਭਾਫਾਂ ਰਾਹੀਂ ਬਾਹਰ ਜਾਈ ਜਾਊਗਾ। ਜਿਹੜਾ ਗਲਤ ਪਦਾਰਥ ਨੂੰ ਹੋਊਗਾ ਸਭ ਚੱਕ ਕੇ ਆ ਭਾਫਾਂ ਬਾਹਰ ਮਾਰਨਗੀਆਂ ਉਹਨੂੰ। ਦੇਖੋ, ਹੁਣ ਜਿਵੇਂ ਆਪਾਂ ਕੁੱਕਰ 'ਚ ਧਰਦੇ ਹਾਂ, ਉਹਦਾ ਸਾਰਾ ਕੁਛ ਹੀ ਅੰਦਰ ਰਹਿ ਜਾਂਦਾ ਹੈਗਾ, ਪਾਲਕ ਦਾ, ਸਾਗ ਦਾ, ਇਹਨੇ ਸਾਰਾ ਕੁਛ ਕੱਢ ਕੇ ਬਾਹਰ ਮਾਰਨਾ ਇਹਨੇ। ਪਿਓਰ ਸਾਗ ਮਿਲੂ ਖਾਣ ਨੂੰ ਆਪਾਂ ਨੂੰ। ਇਹਦੇ ਨਾਲ ਨਾ ਤੇਜ਼ਾਬ ਨਾ ਗੈਸ, ਕੁਛ ਨਹੀਂ ਬਣਦਾ, ਜਿੰਨਾ ਮਰਜ਼ੀ ਖਾਈ ਚੱਲੇ ਬੰਦਾ। ਅਗਲਾ ਕਹਿੰਦਾ ਸਾਗ ਖਾ ਕੇ ਪੇਟ ਭਾਰੀ ਹੋ ਗਿਆ, ਟੱਟੀਆਂ ਲੱਗ ਗਈਆਂ ਮੈਨੂੰ, ਜਾਂ ਤੇਜ਼ਾਬ ਬਣ ਗਿਆ, ਗੈਸ ਬਣ ਗਈ। ਇਹਦੇ ਨਾਲ ਇਹੋ ਜਿਹਾ ਕੁਛ ਵੀ ਨਹੀਂ ਹੋਊਗਾ, ਚਾਹੇ ਡੋਂਗਾ ਖਾ ਜਾਓ ਤੁਸੀਂ। ਚੀਜ਼ ਹੀ ਇਹੀ ਜਿਹੀ ਆ ਦੇਸੀ, ਅਸਲ ਮੇਂ ਦੇਸੀ ਦਵਾਈ ਹੈ ਤਾਂ ਨਿਰਾ ਲੋਹਾ, ਜਿਹੜਾ ਖਾਊਗਾ ਤਾਂ ਬਹੁਤ ਵਧੀਆ ਇਹ ਸਾਗ। ਕੁੱਕਰ ਦਾ ਖਾਓਗੇ ਤਾਂ ਬਿਮਾਰ ਹੋਵੋਗੇ, ਇਹ ਸਾਗ ਖਾਓ ਕੋਈ ਬਿਮਾਰੀ ਨਹੀਂ ਲੱਗਦੀ। ਲੱਗਣਾ ਕੀ ਆ, ਪਤੀਲਾ ਹੁੰਦੀ ਆ ਘਰੇ ਇਹੀ ਜਿਹੀ, ਮਾੜਾ ਜਿਹਾ ਉਹ ਬਣਾ ਲਓ ਚੁਰਜੀ, ਗੀਠੀ ਜਿਹਨੂੰ ਕਹਿੰਦੇ ਆਪਾਂ, ਲੱਕੜਾਂ ਪਾਓ ਉਹ 'ਚ ਅਤੇ ਬਣਾਓ। ਬਾਕੀ ਜੇ ਸਸਤਾ ਸੌਦਾ ਕਰਨਾ ਗਾ ਤਾਂ ਬੂਰ ਦੀ ਭਰ ਲਓ ਇੱਕ ਵਾਰੀ, ਉਹ ਚਾਰ ਪੰਜ ਘੰਟੇ ਮੁੱਕਦੀ ਨਹੀਂ, ਤੁਹਾਡਾ ਸਾਗ ਵੀ ਤਿਆਰ ਆ। ਬਾਕੀ ਜੇ ਹੋਰ ਮੋਠ ਮਾਂਹ ਦੀ ਦਾਲ ਧਰਨੀ ਆ, ਉਹ ਵੀ ਧਰ ਲਓ, ਕਿਉਂਕਿ ਅਸੀਂ ਵੀ ਇਹਦੀ ਧਰ ਦਿਆਂਗੇ ਮੋਠ ਮਾਂਹ ਦੀ ਦਾਲ ਜਦੋਂ ਹੁਣ ਸਿਆਲ 'ਚ ਧਰ ਦਿਆਂਗੇ। ਮਿੰਨੀ ਅੱਗ 'ਤੇ ਰੱਖ ਦਿੰਦੇ ਹਾਂ, ਉਹ ਸ਼ਾਮ ਤੱਕ ਜਮਾਂ ਆਪਦੇ ਆਪ ਹੀ ਘੁਲ ਜਾਂਦੀ ਹੈਗੀ, ਨਾਲੇ ਖਾਣ 'ਚ ਸਵਾਦ, ਨਾਲੇ ਕੁੜਕੁੜੂ ਰੋੜ ਨਹੀਂ ਰਹਿੰਦਾ ਕੋਈ। ਇਹ ਆ ਸਾਗ ਘਰ ਦੀ ਬਾੜੀ ਵਿੱਚ ਤਿਆਰ ਕੀਤਾ ਬਿਨਾਂ ਰੇਹ ਸਪਰੇਅ ਤੋਂ।